ਜੇ ਬੰਦੀ ਸਿੱਖਾਂ ਦੀ ਗੱਲ ਕੀਤੀ, ਕਿਹਨੇ ਕੀਤੀ? ਤੁਹਾਡੀ ਖੇਤਰੀ ਪਾਰਟੀ ਨੇ ਕੀਤੀ, ਕਿਉਂਕਿ ਤੀਹ ਤੀਹ ਸਾਲ ਤੋਂ ਜਿਹੜੇ ਬੰਦੀ ਸਿੰਘ ਬੰਦ ਰਹੇ, ਬੰਦ ਬੈਠੇ ਨੇ ਜੇਲ੍ਹਾਂ 'ਚ।
ਬੇਨਤੀ ਹੈ ਜੀ।
ਬੰਦੀ ਸੀਗੇ।
ਇਹਦੀ ਆਪਣੀ ਵੀ ਪੱਚੀ ਸਾਲ ਪੱਚੀ ਸਾਲ ਰਾਜ ਰਿਹਾ ਜੀ। ਬੰਦੀ ਸਿੰਘ ਅਠਾਈ ਅਠਾਈ ਸਾਲਾਂ ਤੋਂ ਨੇ, ਪੱਚੀ ਸਾਲ।
ਅਕਾਲੀ ਦਲ ਦੇ ਰਾਜ 'ਚ ਵੀ ਉਹ ਬੰਦੀ ਰਹੇ ਆ ਜੀ, ਉਦੋਂ ਕਢਵਾ ਲੈਣੇ ਸੀ।
ਸਾਡੇ ਕੋਲੇ
ਉਦੋਂ ਵੀ ਬੰਦੀ ਰਹੇ ਨੇ ਜੀ ਉਹ। ਗੱਲ ਹੀ ਦੱਸ ਰਹੇ ਆ, ਅੱਗੋਂ ਦੱਸ ਹੀ ਰਹੇ ਆ ਜੀ ਵੀ ਉਦੋਂ ਵੀ ਉਦੋਂ ਵੀ ਬੰਦੀ ਸੀ ਜਦੋਂ ਉਹ ਪੱਚੀ ਸਾਲ ਜੋ ਤੁਹਾਡੀ ਰਾਜ ਹੈ, ਉਦੋਂ ਵੀ ਬੰਦੀ ਸੀ ਉਹ। ਤੁਸੀਂ ਕਿਉਂ ਨਹੀਂ ਕਢਵਾਏ ਜੀ ਉਹ?
ਕੀ ਗੱਲ ਅਸੀਂ ਕੋਈ
ਜਦੋਂ ਤੁਹਾਡੀ ਸਰਕਾਰ ਸੀ ਉਦੋਂ ਬੰਦੀ ਸੀਗਾ ਜੀ, ਉਦੋਂ ਵੀ ਸਜ਼ਾਵਾਂ ਪੂਰੀਆਂ ਹੋ ਗਈਆਂ ਸੀ ਜੀ, ਉਦੋਂ ਕਿਉਂ ਨਹੀਂ ਕਢਵਾਏ ਜੀ?
ਵੀਡੀਓ ਪਈਆਂ।
ਜਦੋਂ ਇਹਨਾਂ ਦੀ ਸਰਕਾਰ ਰਹੀ ਆ ਉਦੋਂ ਕਿਉਂ ਨਹੀਂ ਕਢਵਾਏ? ਉਦੋਂ ਵੀ ਉਹ ਬੰਦੀ ਸੀਗੇ, ਉਦੋਂ ਕਿਹੜਾ ਬੰਦੀ ਨਹੀਂ ਸੀਗੇ?
ਇਹ ਬੰਦੇ ਬੰਦੀ ਸਿੰਘ ਕਹਿੰਦਾ।
ਉਦੋਂ ਵੀ ਬੰਦੀ ਸੀਗੇ। ਕਿਉਂ ਗੱਲ ਕਰਨ ਲੱਗੇ ਯਾਰ? ਤੁਸੀਂ ਕਰੋ, ਤੁਸੀਂ ਵੀ ਸਿੱਖ ਹੋ ਯਾਰ, ਤੁਸੀਂ ਵੀ ਸਿੱਖ ਹੋ, ਤੁਸੀਂ ਵੀ ਸਿੱਖ ਹੋ ਯਾਰ, ਤੁਸੀਂ ਵੀ ਸਿੱਖ ਹੋ ਸਾਰੇ ਯਾਰ। ਮਰ ਗਈਆਂ ਜ਼ਮੀਰਾਂ ਯਾਰ ਤੁਹਾਡੀਆਂ। ਹਾ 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 ਕਰੀਏ।